ਜੇਕਰ ਤੁਸੀਂ ਇਹ ਕਲੋਨੀਆਂ ਕੱਟਣੀਆਂ, ਕੀ ਤੁਸੀਂ ਉਹਨਾਂ ਲੋਕਾਂ ਵਾਸਤੇ ਕੋਈ ਰੱਖਿਆ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੋਈ ਸੀ? ਕੀ ਉਹਨਾਂ ਲੋਕਾਂ ਨੇ ਜਿਨ੍ਹਾਂ ਦੀਆਂ ਨੌਕਰੀਆਂ ਗਈਆਂ, ਜਿਨ੍ਹਾਂ ਦੇ ਕਾਰੋਬਾਰ ਗਏ, ਉਹਨਾਂ ਵਾਸਤੇ ਕੋਈ ਪ੍ਰਾਵਧਾਨ ਰੱਖਿਆ?
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪੀ ਐਸ ਚੌਹਾਨ। ਜਿਵੇਂ ਕਿ ਤੁਹਾਨੂੰ ਪਤਾ ਹੀ, ਬਠਿੰਡਾ ਥਰਮਲ ਪਲਾਂਟ ਦੀ ਜਿਹੜੀ ਜ਼ਮੀਨ ਹੈ, ਉਸ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਜ਼ਮੀਨ ਦੇ ਅਸਲੀ ਵਾਰਸ ਅੱਜ ਸਾਡੇ ਕੋਲ ਬੈਠੇ ਨੇ, ਕੀ ਕਹਿਣਾ ਉਹਨਾਂ ਦਾ। ਸਿੱਧੂ ਸਾਹਿਬ, ਸਵਾਗਤ ਹੈ ਤੁਹਾਡਾ। ਤੁਹਾਡੀ ਜ਼ਮੀਨ ਹੈ ਜਿਹੜੀ ਉਹ ਬਠਿੰਡਾ ਦੇ ਗੁਰੂ ਨਾਨਕ ਦੇਵ ਥਰਮਲ ਪਲਾਂਟ ਦੇ ਵਿੱਚ ਆਈ ਸੀਗੀ ਤੇ ਅੱਜ ਉਹ ਜ਼ਮੀਨ ਨੂੰ ਯਾਨੀ ਕਿ ਵੇਚਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਚੌਹਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਮਤਲਬ ਦੁੱਖ ਦਰਦ ਨੂੰ ਆ ਕੇ ਛੇੜਿਆ ਤੇ ਸਾਡਾ ਸੁਣਿਆ। ਇਹ ਇਹ ਅਸਲ ਜਿਹੜੀ ਗੱਲ ਹੈ, ਇਹ ਉੱਨੀ ਸੌ ਉਣਹੱਤਰ ਦੇ ਵਿੱਚ ਉੱਨੀ ਸੌ ਉਣਹੱਤਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਇੱਕ ਥਰਮਲ ਪਲਾਂਟ ਬਣਾਉਣ ਵਾਸਤੇ ਪੰਜਾਬ ਬਠਿੰਡੇ ਦੇ ਲੋਕਾਂ ਦੀ ਮਤਲਬ ਜਿਹੜੀ ਪੱਤੀ ਝੁੱਟੀ ਦੀ ਜ਼ਮੀਨ ਇਹਨਾਂ ਨੇ, ਪੰਜਾਬ ਸਰਕਾਰ ਨੇ ਅਕਵਾਇਰ ਕੀਤੀ ਸੀ ਔਰ ਲੋਕਾਂ ਦੀ ਸਹਿਮਤੀ ਨਾਲ ਕੀਤੀ ਸੀ।
ਜੀ। ਹੂੰ
ਉਸ ਸਮੇਂ ਪੰ- ਬਠਿੰਡੇ ਦੇ ਵਿੱਚ ਬਿਜਲੀ ਦਾ ਕੋਈ ਜ਼ਿਆਦਾ ਬਹੁਤਾ ਪ੍ਰਬੰਧ ਨਹੀਂ ਹੁੰਦਾ ਸੀ, ਲੋਕਾਂ ਨੂੰ ਬਿਜਲੀ ਬੜੀ ਘੱਟ ਮਿਲਦੀ ਸੀ। ਇਸ ਕਰਕੇ ਲੋਕਾਂ ਨੇ ਸਸਤੇ ਭਾਅ ਜ਼ਮੀਨ ਮਤਲਬ ਪੰਜਾਬ ਸਰਕਾਰ ਨੂੰ ਇਹ ਸ਼ਰਤ ਦੇ ਉੱਤੇ ਦਿੱਤੀ ਸੀ ਕਿ ਜਿਹੜੀ ਪੰਜਾਬ ਸਰਕਾਰ ਹੈ, ਲੋਕਾਂ ਨੂੰ ਬਿਜਲੀ ਇੱਥੇ ਥਰਮਲ ਪਲਾਂਟ ਲਾ ਕੇ ਬਿਜਲੀ ਪੈਦਾ ਕਰਕੇ ਸਸਤੇ ਰੇਟ ਦੇ ਉੱਤੇ ਲੋਕਾਂ ਨੂੰ ਬਿਜਲੀ ਮਤਲਬ ਮੁਹੱਈਆ ਕਰਾਊਗੀ, ਉਹਦੀ ਮਤਲਬ ਸਹੂਲਤ ਦੇਊਗੀ ਲੋਕਾਂ ਨੂੰ।
ਹਾਂਜੀ।
ਜਿਹੜੀ ਤੁਸੀਂ ਸਾਡੀ ਜ਼ਮੀਨ ਦੀ ਐਕਵਾਇਰ ਦੀ ਗੱਲ ਕਰਦੇ ਹੋ, ਸਾਡੀ ਜ਼ਮੀਨ ਜਿਹੜੀ ਥਰਮਲ ਪਲਾਂਟ ਦੇ ਕੋਲ ਨਹਿਰ ਜਾਂਦੀ, ਉਹਦੇ ਦੋਨੇ ਪਾਸੇ ਸਾਡੀ ਜ਼ਮੀਨ ਸੀ। ਥਰਮਲ ਪਲਾਂਟ ਦੇ ਵਿੱਚ ਵੀ ਸਾਡੀ ਜ਼ਮੀਨ ਐਕਵਾਇਰ ਹੋਈ, ਉਸ ਤੋਂ ਬਾਅਦ ਰੋਜ਼ ਗਾਰਡਨ ਦੇ ਵਿੱਚ ਵੀ ਐਕਵਾਇਰ ਹੋਈ। ਸਾਨੂੰ ਪੰਜਾਬ ਸਰਕਾਰ ਨੇ ਸਾਡੀ ਜ਼ਮੀਨ ਜ਼ਿਆਦਾ ਐਕਵਾਇਰ ਕਰੀ ਔਰ ਸਾਨੂੰ ਜ਼ਮੀਨ ਤੋਂ ਬੇਜ਼ਮੀਨੀ ਕੀਤਾ ਉਹਨਾਂ ਨੇ। ਪਰ ਚਲੋ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਵੀ ਚਲੋ ਸਰਕਾਰ ਨੇ ਜ਼ਮੀਨ ਐਕਵਾਇਰ ਕੀਤੀ ਤੇ ਲੋਕਾਂ ਨੂੰ ਬਿਜਲੀ ਦੀ ਸਹੂਲਤ ਦਿੱਤੀ। ਉਸ ਤੋਂ ਬਾਅਦ ਕੀ ਕੀਤਾ, ਜਿਹੜੀ ਬਿਜਲੀ ਦੇਣੀ ਸੀ, ਹੁਣ ਕੁਝ ਸਮਾਂ ਪਾ ਕੇ ਜਦੋਂ ਥਰਮਲ ਦੀ ਬੁਨਿਆਦ ਇਹ ਇਹਨਾਂ ਦੇ ਕਹਿਣ ਮੁਤਾਬਕ ਪੂਰੀ ਹੋਈ ਤਾਂ ਇਹਨਾਂ ਨੇ ਥਰਮਲ ਬੰਦ ਕਰ ਦਿੱਤਾ। ਪਰ ਅਸੀਂ ਤਾਂ ਅੱਜ ਵੀ ਇਹ ਕਹਿੰਦੇ ਵੀ ਜੇ ਸਾਡੀ ਜ਼ਮੀਨ ਇਹਨਾਂ ਨੇ ਕੌਡੀਆਂ ਦੇ ਭਾਅ ਅਸੀਂ ਬਿਜਲੀ ਪੈਦਾ ਕਰਨ ਵਾਸਤੇ ਦਿੱਤੀ ਹੈ, ਤਾਂ ਹੁਣ ਵੀ ਪੰਜਾਬ ਸਰਕਾਰ ਉੱਥੇ ਬਿਜਲੀ ਪੈਦਾ ਕਰੇ। ਜਿੰਨੀ ਥਰਮਲ ਦੀ ਜ਼ਮੀਨ ਹੈ, ਉਹਦੇ ਵਿੱਚ ਸੋਲਰ ਪਲਾਂਟ ਲਾ ਕੇ, ਕਿਉਂਕਿ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਉਹ ਪ੍ਰਾਈਵੇਟ ਜ਼ਮੀਨਾਂ ਮਤਲਬ ਲੋਕਾਂ ਦੀਆਂ ਜ਼ਮੀਨਾਂ ਠੇਕੇ 'ਤੇ ਲੈ ਲੈ ਕੇ ਸੋਲਰ ਪਲਾਂਟ ਲਾ ਰਹੇ ਆ ਔਰ ਪੰਜਾਬ ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਜਾਂ ਰਾਜਸਥਾਨ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਉਹ ਸਰਕਾਰਾਂ ਨੂੰ ਜ਼ਮੀਨਾਂ ਵੇਚ ਰਹੇ ਆ, ਬਿਜਲੀ ਵੇਚ ਰਹੇ ਆ। ਅਤੇ ਅਸੀਂ ਤਾਂ ਫਿਰ ਪੰਜਾਬ ਸਰਕਾਰ ਕੋਲ ਤਾਂ ਆਪਣੀ ਜ਼ਮੀਨ ਹੈ, ਸੋਲਰ ਪਲਾਂਟ ਕਿਉਂ ਨਹੀਂ ਲਾ ਸਕਦੇ ਅਤੇ ਪੰਜ ਬਠਿੰਡੇ ਦੇ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ ਸਸਤੀ ਬਿਜਲੀ ਕਿਉਂ ਨਹੀਂ ਦੇ ਸਕਦੇ? ਅਸੀਂ ਤਾਂ ਅੱਜ ਵੀ ਕਹਿੰਦੇ ਜੇ ਬਿਜਲੀ ਪੈਦਾ ਕਰਨ ਵਾਸਤੇ ਜ਼ਮੀਨ ਅਕਵਾਇਰ ਕੀਤੀ ਹੈ ਤਾਂ ਉੱਥੇ ਬਿਜਲੀ ਹੀ ਪੈਦਾ ਕੀਤੀ ਜਾਵੇ, ਉਹਦਾ ਵਪਾਰੀਕਰਨ ਨਾ ਕੀਤਾ ਜਾਵੇ। ਅੱਜ ਜਿਹੜੀ ਪੰਜਾਬ ਸਰਕਾਰ ਹੈ, ਉਹਦਾ ਵਪਾਰੀਕਰਨ ਕਰ ਰਹੀ ਹੈ ਔਰ ਉਹਦੇ ਪਲਾਟ ਕੱਟ ਕੇ, ਮਤਲਬ ਪੁੱਡਾ ਦੇ ਥਰੂ ਕਲੋਨੀਆਂ ਕੱਟ ਕੇ ਲੋਕਾਂ ਨੂੰ ਵੀ ਮਹਿੰਗੇ ਭਾਅ ਵੇਚ ਰਹੀ ਹੈ, ਲੋਕਾਂ ਤੋਂ ਸਸਤੇ ਭਾਅ ਜ਼ਮੀਨ ਲੈ ਕੇ, ਜਿਹਦੇ ਨਾਲ ਸਾਨੂੰ ਇਸ ਗੱਲ ਦਾ ਬੜਾ ਦਰਦ ਹੋਇਆ, ਸਾਡੇ ਹਿਰਦੇ ਵਲੂੰਧਰੇ ਗਏ। ਇਹਦੇ ਨਾਲ ਸਾਨੂੰ ਮਤਲਬ ਜਿਹੜੀ ਅੰਦਰ ਠੇਸ ਪਹੁੰਚੀ ਆ ਉਹਦੀ ਖਬਰ ਸੁਣ ਕੇ। ਅਸੀਂ ਇਹਦੇ 'ਤੇ ਸਾਨੂੰ ਸਾਡਾ ਮਨ ਦੁਖੀ ਹੈ, ਕਿਉਂਕਿ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਜ਼ਮੀਨ ਦਿੱਤੀ ਸੀ, ਨਾ ਕਿ ਇਹਦਾ ਵਪਾਰੀਕਰਨ ਵਾਸਤੇ, ਨਾ ਕਿ ਇਹਦੀ ਕਲੋਨੀ ਕਲੋਨਾ ਕਲੋਨੀਆਂ ਕੱਟਣ ਵਾਸਤੇ।
ਅਸੀਂ ਇਸ ਗੱਲ ਨੂੰ ਇਸ ਗੱਲ ਨਾਲ ਸਹਿਮਤ ਨਹੀਂ ਪੰਜਾਬ ਸਰਕਾਰ ਦੇ ਨਾਲ। ਅਸੀਂ ਆਪਦਾ ਜਿਹੜਾ ਸਾਡੇ ਆਪਦੇ ਜਿਹੜੇ ਹੀਲੇ ਵਸੀਲੇ ਅਸੀਂ ਵਰਤਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਨਾਲ ਇਹਦੇ ਖਿਲਾਫ ਲੜਾਈ ਲੜਨ ਦੀ, ਔਰ ਅਸੀਂ ਕਰਾਂਗੇ ਵੀ ਅਸੀਂ ਨਹੀਂ ਇਹ ਜ਼ਮੀਨ ਜਿਹੜੀ ਹੈ ਕੌਡੀਆਂ ਦੇ ਜਿਹੜੀ ਪੁੱਡਾ ਵਗੈਰਾ ਨੂੰ ਜਾਂ ਕਲੋਨੀਆਂ ਕੱਟਣ ਵਾਸਤੇ ਨਹੀਂ ਦੇਣੀ। ਇਹ ਬਿਜਲੀ ਪੈਦਾ ਕਰਨ ਵਾਸਤੇ ਦਿੱਤੀ ਹੈ ਅਤੇ ਬਿਜਲੀ ਹੀ ਪੈਦਾ ਕੀਤੀ ਜਾਵੇ।
ਰਾਜਨੀਤੀ ਦੀ ਗੱਲ ਕਰੀਏ ਰਾਜਨੀਤੀ ਦੀ ਗੱਲ ਕਰੀਏ ਤਾਂ ਆਪਾਂ ਕਾਂਗਰਸ ਸਰਕਾਰ ਦੇ ਵੇਲੇ ਵਿੱਚ ਇਹ ਥਰਮਲ ਪਲਾਂਟ ਬੰਦ ਹੋਇਆ ਸੀ। ਕਾਂਗਰਸ ਸਰਕਾਰ ਦੇ ਨੁਮਾਇੰਦੇ ਹੁਣ ਰੌਲਾ ਪਾ ਰਹੇ।
ਦੇਖੋ, ਕਾਂਗਰਸ ਸਰਕਾਰ ਦੇ ਨੁਮਾਇੰਦੇ ਰੌਲਾ ਪਾ ਰਹੇ ਆ, ਚਲੋ ਅਸੀਂ ਕਹਿੰਦੇ ਹਾਂ ਵੀ ਚੰਗੀ ਗੱਲ ਹੈ, ਕਿਸੇ ਵਿਰੋਧੀ ਧਿਰ ਨੂੰ ਜਾਂ ਕਿਸੇ ਪਾਰਟੀ ਨੂੰ ਇਸ ਗੱਲ ਦੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਦੇ ਉੱਤੇ ਥਰਮਲ ਪਲਾਂਟ ਹੈ, ਉਹਦੀ ਜ਼ਮੀਨ ਨਹੀਂ ਵੇਚਣੀ ਚਾਹੀਦੀ। ਪਰ ਕਾਂਗਰਸ ਸਰਕਾਰ ਨੂੰ ਇੱਕ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰ ਲੈਣਾ ਚਾਹੀਦਾ, ਕਿਉਂਕਿ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਅੱਜ ਮੈਂ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਦਾ ਇੱਕ ਭਾਸ਼ਣ ਸੁਣਿਆ ਸੀ, ਉਹ ਕਹਿੰਦਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਥਰਮਲ ਦੀ ਜ਼ਮੀਨ ਵੇਚੀ ਜਾ ਰਹੀ ਹੈ ਜੀ, ਗੁਰੂਆਂ ਦੇ ਨਾਂ ਨੂੰ ਮਿਟਾਇਆ ਜਾ ਰਿਹਾ ਮਤਲਬ ਇੱਥੇ। ਪਰ ਗੱਲ ਇਹ ਹੈ ਵੀ ਗੁਰੂਆਂ ਦੇ ਨਾਂ ਨੂੰ ਮਿਟਾਇਆ ਤਾਂ ਇਸ ਸਰਕਾਰ ਨੇ ਨਹੀਂ, ਪਹਿਲਾਂ ਕਾਂਗਰਸ ਸਰਕਾਰ ਨੇ ਮਿਟਾਇਆ, ਥਰਮਲ ਬੰਦ ਕੀਤਾ, ਜਦੋਂ ਕਿ ਬਠਿੰਡਾ ਦੇ ਵਿੱਚ ਮਨਪ੍ਰੀਤ ਬਾਦਲ ਜੀ ਵਿੱਤ ਮੰਤਰੀ ਸੀਗੇ ਪੰਜਾਬ ਦੇ। ਥਰਮਲ ਕਾਂਗਰਸ ਸਰਕਾਰ ਦੇ ਵਿੱਚ ਬੰਦ ਕੀਤਾ ਗਿਆ ਔਰ ਇਹਦੀ ਜਿਹੜੀ ਪਹਿਲੀ ਨਿਉ ਜ਼ਮੀਨਾਂ ਨੂੰ ਖੁਰਦ-ਬੁਰਦ ਕਰਨ ਦੀ ਜਿਹੜੀ ਕਾਂਗਰਸ ਪਾਰਟੀ ਨੇ ਧਰੀ ਹੈ। ਪਰ ਕਾਂਗਰਸ ਪਾਰਟੀ ਨੂੰ ਜੋ ਕਾਂਗਰਸ ਪਾਰਟੀ ਸੰਘਰਸ਼ ਕਰ ਰਹੀ ਹੈ, ਕੀ ਉਹ ਵਾਕਿਆ ਹੀ ਆਪਦੇ ਸੱਚੇ ਮਨੋਂ ਕਰ ਰਹੀ ਹੈ ਜਾਂ ਆਪਦਾ ਵੋਟ ਬੈਂਕ ਦਾ ਮਤਲਬ ਜਿਹੜੀ ਰਾਜਨੀਤੀ ਕਰ ਰਹੀ ਹੈ ਜਾਂ ਸਿਆਸੀਕਰਨ ਕਰ ਰਹੀ ਹੈ ਜਾਂ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ? ਇਹਦਾ ਸਪਸ਼ਟੀਕਰਨ ਪਹਿਲਾਂ ਦੇ ਦੇਣਾ ਚਾਹੀਦਾ ਕਾਂਗਰਸ ਨੂੰ ਕਿ ਥਰਮਲ ਕਿਹਨੇ ਬੰਦ ਕੀਤਾ ਅਤੇ ਕੌਣ ਜ਼ਮੀਨ ਵੇਚ ਰਿਹਾ।
ਤੁਹਾਨੂੰ ਪਤਾ ਹੋਊਗਾ ਜਦੋਂ ਮਨਪ੍ਰੀਤ ਬਾਦਲ ਸਿੰਘ ਜੀ ਮੰਤਰੀ ਹੁੰਦੇ ਸੀ ਕਾਂਗਰਸ ਸਰਕਾਰ ਦੇ ਵਿੱਚ, ਖਜ਼ਾਨਾ ਮੰਤਰੀ ਸੀਗੇ, ਉਸ ਤੋਂ ਮੰਤਰੀ ਬਣਨ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਥਰਮਲ ਪਲਾਂਟ ਹੈ ਇਹਦੀਆਂ ਚਿਮਨੀਆਂ ਦੇਖ ਕੇ ਮੈਨੂੰ ਹੰਝੂ ਆ ਜਾਂਦੇ ਆ, ਜਦੋਂ ਮੈਂ ਇਸ ਸਰਕਾਰ ਦੇ ਵਿੱਚ ਆਇਆ ਤਾਂ ਥਰਮਲ ਪਲਾਂਟ ਦੂਰੀ ਵਾਰ ਚਾਲੂ ਕਰਾਂਗਾ। ਉਹਨਾਂ ਨੇ ਚਾਲੂ ਤਾਂ ਕੀ ਕਰਾਉਣਾ ਸੀ, ਉਹਨਾਂ ਨੇ ਬੰਦ ਕਰਵਾ ਕੇ ਕਾਰਪੋਰੇਟਾਂ ਨੂੰ ਵੇਚ ਵੀ ਦਿੱਤਾ ਸੀ। ਤਾਂ ਹੁਣ ਆਹ ਸਰਕਾਰ ਜ਼ਮੀਨ ਵੇਚਦੀ ਹੈ, ਹੁਣ ਜ਼ਮੀਨ
ਦੇਖੋ, ਹਾਂ, ਇਹ ਇੱਕ ਜੁਮਲੇ ਹੁੰਦੇ ਆ ਲੀਡਰਾਂ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਮਨਪ੍ਰੀਤ ਬਾਦਲ ਨੇ ਵੀ ਥਰਮਲ ਦੇ ਨਾਮ ਦੇ ਉੱਤੇ ਬੜਾ ਲੋਕਾਂ ਨੂੰ, ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਬਹੁਤ ਗੁੰਮਰਾਹ ਕੀਤਾ ਵੀ ਜਦੋਂ ਮੈਂ ਪਾਵਰ ਦੇ ਵਿੱਚ ਆਊਂਗਾ, ਸਾਡੀ ਸਰਕਾਰ ਆਊਗੀ, ਅਸੀਂ ਥਰਮਲ ਨੂੰ ਦੁਬਾਰਾ ਚਲਾਵਾਂਗੇ। ਇਹਨਾਂ ਤੋਂ ਪਹਿਲਾਂ, ਕਾਂਗਰਸ ਸਰਕਾਰ ਤੋਂ ਪਹਿਲਾਂ ਅਕਾਲੀ ਦਲ ਸਰਕਾਰ ਨੇ ਥਰਮਲ ਨੂੰ ਦੁਬਾਰਾ ਚਲਾਇਆ ਸੀ। ਉਹਨਾਂ ਨੇ ਮੇਰਾ ਖਿਆਲ ਅੱਠ ਸੌ ਪਲੱਸ ਕੁਛ, ਅੱਠ ਸੌ ਕਰੋੜ ਪਲੱਸ ਕੁਛ ਇਹਦੀ ਮੇਨਟੇਨੈਂਸ ਦੇ ਉੱਤੇ ਲਾਇਆ ਸੀ, ਇਹਦਾ ਨਵੀਨੀਕਰਨ ਇਹਦਾ ਨਵੀਨੀਕਰਨ ਕੀਤਾ ਸੀਗਾ ਥਰਮਲ ਨੂੰ ਦੁਬਾਰਾ ਚਾਲੂ ਕਰਨ ਦੇ ਵਿੱਚ।
ਨਵੀਨੀਕਰਨ ਕਰਤਾ ਸੀ, ਨਵਾਂ ਹੀ ਬਣ ਗਿਆ ਸੀ ਜੀ।
ਉਸ ਟਾਈਮ ਜਦੋਂ ਇਹਨਾਂ ਨੇ ਬੰਦ ਕੀਤਾ, ਉਸ ਟਾਈਮ ਥਰਮਲ ਦੇ ਵਿੱਚ ਕੋਈ ਨੁਕਸ ਨਹੀਂ ਸੀਗਾ ਕੋਈ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ, ਬਹੁਤ ਵਧੀਆ ਬਿਜਲੀ ਪੈਦਾ ਕਰ ਰਿਹਾ ਸੀ। ਪਰ ਇਹਨਾਂ ਨੇ ਆਪਦਾ ਇੱਕ ਆਪਦਾ ਮਤਲਬ ਫਾਇਦਾ ਖੱਟਣ ਵਾਸਤੇ, ਉਹਦੀ ਮਸ਼ੀਨਰੀ ਨੂੰ ਖੁਰਦ-ਬੁਰਦ ਕਰਨ ਵਾਸਤੇ, ਉਹਦੀ ਵੇਚਣ ਵਾਸਤੇ, ਉਹਦੀ ਸੁਆਹ ਵਾਲੀ ਜਿਹੜੀ ਝੀਲਾਂ ਉਹ ਮਤਲਬ ਇੱਧਰ ਉੱਧਰ ਕਰਨ ਵਾਸਤੇ ਕਾਂਗਰਸ ਸਰਕਾਰ ਨੇ ਥਰਮਲ ਨੂੰ ਬੰਦ ਕੀਤਾ ਔਰ ਉਹਦੇ ਵਿੱਚ ਇਹਨਾਂ ਨੇ ਮੋਟਾ ਮੁਨਾਫਾ ਵੀ ਕਮਾਇਆ ਔਰ ਲੋਕਾਂ ਨੂੰ ਬਾਅਦ ਵਿੱਚ ਲੋਕ ਬੜੇ ਵਿਚਾਰੇ ਪੀੜਤ ਲੋਕ, ਬਿਜਲੀ ਬੋਰਡ ਦੇ ਮੁਲਾਜ਼ਮ ਬੜੇ ਧਰਨੇ ਲਾਉਂਦੇ ਰਹੇ, ਲੋਕ ਬੜੇ ਧਰਨੇ ਲਾਉਂਦੇ ਰਹੇ।
ਹੁਣ
ਪਰ ਕਾਂਗਰਸ ਸਰਕਾਰ ਨੇ, ਜੋ ਇਹਦੇ ਵਿੱਤ ਮੰਤਰੀ ਸੀ ਮਨਪ੍ਰੀਤ ਬਾਦਲ ਜੀ, ਪਹਿਲਾਂ ਲੋਕਾਂ ਨੂੰ ਵਾਕਈ ਗੁੰਮਰਾਹ ਕੀਤਾ। ਕਹਿੰਦੇ ਰਹੇ ਕਿ ਜਦੋਂ ਮੈਂ ਪਿੰਡ ਤੋਂ ਚੱਲਦਾ ਅਤੇ ਥਰਮਲ ਦੀਆਂ ਚਿਮਨੀਆਂ ਨੂੰ ਦੇਖ ਕੇ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਆ ਵੀ ਥਰਮਲ ਬੰਦ ਹੋ ਰਿਹਾ।
ਤੁਹਾਨੂੰ ਸ਼ਾਇਦ
ਪਰ ਬੰਦ ਕਰਨ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਟੱਕ ਤਾਂ ਮਨਪ੍ਰੀਤ ਬਾਦਲ ਨੇ ਹੀ ਲਾਇਆ ਸੀ ਇਹਦੇ ਵਿੱਚ।
ਤੁਹਾਨੂੰ ਸ਼ਾਇਦ ਇੱਕ ਪਤਾ ਹੋਊ, ਇੱਕ ਛੋਟੀ ਜਿਹੀ ਚੋਣ ਰੈਲੀ ਦੇ ਵਿੱਚ ਮਨਪ੍ਰੀਤ ਬਾਦਲ ਨੂੰ ਇੱਕ ਛੋਟੇ ਜਿਹੇ ਬੱਚੇ ਨੇ, ਪੰਦਰਾਂ ਸੋਲਾਂ ਸਾਲ ਦੇ ਬੱਚੇ ਨੇ ਕਿਹਾ ਸੀ ਵੀ ਸਰ ਤੁਸੀਂ ਕਿਹਾ ਸੀ ਜਦੋਂ ਮੈਂ ਪਾਵਰ ਦੇ ਵਿੱਚ ਆ ਗਿਆ ਥਰਮਲ ਪਲਾਂਟ ਦੂਰੀ ਵਾਰ ਚਲਾਊਂਗਾ। ਹੁਣ ਤੁਹਾਡੀ ਜ਼ਮੀਨ ਉੱਥੇ ਥਰਮਲ ਦੇ ਵਿੱਚ ਆਈ ਹੈ, ਠੀਕ ਹੈ, ਤੁਹਾਡਾ ਕੀ ਕਦਮ ਹੋਵੇਗਾ?
ਦੇਖੋ, ਅਸੀਂ ਤਾਂ ਕਹਿੰਦੇ ਵੀ ਥਰਮਲ ਪਲਾਂਟ ਹੀ ਦੁਬਾਰਾ ਚੱਲੇ, ਇੱਥੇ ਬਿਜਲੀ ਪੈਦਾ ਹੋਵੇ ਦੁਬਾਰਾ। ਜੇ ਥਰਮਲ ਦੀ ਮਿਆਦ ਖਤਮ ਹੋ ਗਈ ਤਾਂ ਦੁਬਾਰਾ ਕਿਹੜਾ ਥਰਮਲ ਨਹੀਂ ਬਣ ਸਕਦਾ? ਦੁਬਾਰਾ ਵੀ ਥਰਮਲ ਬਣ ਸਕਦਾ। ਪੰਜਾਬ ਸਰਕਾਰ ਨੇ ਹੋਰ ਥਰਮਲ ਬਣਾਏ ਆ, ਮਤਲਬ ਇੱਥੇ ਹਾਂ, ਰਾਜਪੁਰੇ ਥਰਮਲ ਬਣਾਇਆ ਆ, ਆਪਣੇ ਇੱਥੇ ਰਾਪੁਰ ਥਰਮਲ ਬਣਾਇਆ, ਤੇ ਇੱਥੇ ਤਾਂ ਅੱਧਾ ਥਰਮਲ ਤਾਂ ਬਣਿਆ ਹੀ ਹੋਇਆ, ਇੱਥੇ ਤਾਂ ਪੈਸੇ ਬੜਾ ਘੱਟ ਲੱਗਣਾ।
ਆ ਚਿਮਨੀਆਂ ਬਣੀਆਂ ਬਣੀਆਂ ਪਈਆਂ ਆਲਰੇਡੀ ਪਈਆਂ, ਪਈਆਂ। ਨੀਤਾਂ ਠੀਕ ਨਹੀਂ ਜੀ, ਨੀਤਾਂ ਠੀਕ ਨਹੀਂ।
ਜਿਹੜੀ ਸਰਕਾਰ ਦੀ ਸਰਕਾਰ ਤੇ ਸਾਡੇ ਸਿਆਸਤਦਾਨ ਲੋਕਾਂ ਦੀ, ਜਿਹੜੇ ਸਿਆਸਤਦਾਨ ਲੋਕ ਹੈ, ਉਹਨਾਂ ਦੀ ਨੀਅਤ ਨੀਅਤ ਪੰਜਾਬ ਦੇ ਪ੍ਰਤੀ ਸਾਫ਼ ਨਹੀਂ। ਉਹ ਜਿਹੜਾ ਇਹ ਸਰ ਪੰਜਾਬ ਸਰਕਾਰ ਦੀ ਪ੍ਰਾਪਰਟੀ ਨੂੰ ਖੁਰਦ-ਬੁਰਦ ਕਰਕੇ ਆਪਣੀਆਂ ਜੇਬਾਂ ਭਰਨੇ ਚਾਹੁੰਦੇ, ਆਪਣੇ ਖਜ਼ਾਨੇ ਭਰਨੇ ਚਾਹੁੰਦੇ ਆ।
ਤੁਹਾਡੀ ਗੱਲ ਹੋਲਡ ਕਰਦਾ। ਇਹ ਹਮੇਸ਼ਾ ਜਿਹੜੀ ਪੰਜਾਬ ਸਰਕਾਰ ਰਹੀ ਆ, ਹਮੇਸ਼ਾ ਦਿੱਲੀ ਦੇ ਨਾਮ ਤੇ ਸੁੱਟਦੇ ਨੇ, ਦਿੱਲੀ ਇਹ ਸਾਡੇ ਨਾਲ ਐਂ ਕਰਦੀ ਹੈ, ਦਿੱਲੀ ਸਾਡੇ ਨਾਲ ਵਿਤਕਰਾ ਕਰਦੀ ਹੈ, ਸੈਂਟਰ ਸਾਡੇ ਨਾਲ ਵਿਤਕਰਾ ਕਰਦੀ ਹੈ। ਹੁਣ ਕੌਣ ਵਿਤਕਰਾ ਵਿਤਕਰਾ ਕਰ ਰਿਹਾ?
ਨਹੀਂ, ਵਿਤਕਰਾ ਤਾਂ ਦੇਖੋ, ਵਿਤਕਰਾ ਕਿਹਨੇ ਕਰਨਾ ਹੈ?
ਕੋਈ ਵੀ ਗੱਲ ਹੁੰਦੀ ਹੈ ਸੈਂਟਰ ਸਰਕਾਰ ਤੇ ਸੁੱਟ ਦਿੰਦੇ।
ਪੰਜਾਬ ਦੇ ਵਿੱਚ ਹੁਣ ਤੱਕ ਜਿੰਨੀਆਂ ਸਰਕਾਰਾਂ ਬਣੀਆਂ ਸਾਰੀਆਂ ਦਿੱਲੀ ਤੋਂ ਚੱਲਦੀਆਂ ਨੇ। ਅਕਾਲੀ ਦਲ ਵੀ ਦਿੱਲੀ ਤੋਂ ਚੱਲਦੀ ਰਹੀ ਹੈ ਬੀਜੇਪੀ ਦੇ ਨਾਲ ਅਟੈਚਮੈਂਟ ਕਰਕੇ, ਕਾਂਗਰਸ ਵੀ ਦਿੱਲੀ ਤੋਂ ਚੱਲਦੀ ਹੈ, ਆਮ ਆਦਮੀ ਪਾਰਟੀ ਵੀ ਦਿੱਲੀ ਤੋਂ ਚੱਲਦੀ ਹੈ। ਇੱਥੋਂ ਜਿਹੜਾ ਪੰਜਾਬ ਨੂੰ ਲੁੱਟਿਆ ਕਸੁੱਟਿਆ ਜਾ ਰਿਹਾ, ਪੰਜਾਬ ਦੀਆਂ ਸਰਕਾਰਾਂ ਦੇ ਜਿਹੜੇ ਪੰਜਾਬ ਦੇ ਸਾਡੇ ਲੀਡਰ ਹੈ, ਉਹ ਉਹ ਮਤਲਬ ਕੁਛ ਉਹਨਾਂ ਨੂੰ ਲਾਲਚ ਦੇ ਕੇ ਦਿੱਲੀ ਇਹਨਾਂ ਨੂੰ ਲੁੱਟਦੀ ਹੈ। ਇਹਨਾਂ ਦੇ ਥਰੂ ਮਤਲਬ ਪੰਜਾਬ ਨੂੰ, ਪੰਜਾਬ ਦੇ ਲੋਕਾਂ ਦੇ ਥਰੂ, ਪੰਜਾਬ ਦੇ ਜਿਹੜੇ ਲੋਕ ਆ ਪੱਗਾਂ ਵਾਲੇ ਜਿਹੜੇ ਇਹਦੇ ਲੀਡਰ ਬਣਦੇ ਆ, ਉਹਨਾਂ ਨੂੰ ਉਹ ਉਹਨਾਂ ਨੂੰ ਨੁਮਾਇੰਦੇ ਬਣਾ ਕੇ ਇਹਨਾਂ ਦੇ ਥਰੂ ਦਿੱਲੀ ਵੀ ਲੁੱਟਦੀ ਹੈ ਪੰਜਾਬ ਨੂੰ।
ਆਪਾਂ ਹੁਣ ਥਰਮਲ ਵਾਲੀ ਗੱਲ ਤੇ ਵੀ ਆਉਂਦੇ ਆ। ਕਾਂਗਰਸ ਪਾਰਟੀ ਨੇ ਉੱਥੇ ਇੱਕ ਧਰਨਾ ਲਗਾਇਆ ਹੋਇਆ ਸੀ ਸੈਕਟਰੀਏਟ ਦੇ ਸਾਹਮਣੇ ਤੇ ਹੋਰ ਰੋਸ ਪ੍ਰਦਰਸ਼ਨ ਵੀ ਕਰ ਰਹੀ ਹੈ। ਉਹ ਪਤਾ ਨਹੀਂ ਲੱਗ ਰਿਹਾ ਵੀ ਉਹ ਦਿਲੋਂ ਕਰ ਰਹੀ ਹੈ ਕਿ ਇਹ ਵੋਟ ਦੀ ਰਾਜਨੀਤੀ ਹੈ, ਕੀ ਕੀ ਨੀਤੀ ਹੈ, ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਨਹੀਂ, ਮੈਂ ਕਹਿੰਦਾ ਵੀ ਧਰਨਾ ਕਰ ਰਹੇ, ਚਲੋ ਠੀਕ ਹੈ, ਪਰ ਕਾਂਗਰਸ ਪਾਰਟੀ ਪਹਿਲਾਂ ਆਪਣੇ ਆਪਣਾ ਦੇਖੇ ਵੀ ਥਰਮਲ ਨੂੰ ਬੰਦ ਕਰਨ ਵਾਲੀ ਕਿਹੜੀ ਸਰਕਾਰ ਹੈ, ਥਰਮਲ ਦੀਆਂ ਜੜ੍ਹਾਂ 'ਚ ਤੇਲ ਪਾਉਣ ਵਾਲੀ ਸਰਕਾਰ ਕਿਹੜੀ ਹੈ, ਥਰਮਲ ਦੀਆਂ ਜੜ੍ਹਾਂ 'ਚ ਮਤਲਬ ਥਰਮਲ ਨੂੰ ਸੁਰਾਖ ਕਰਨ ਵਾਲੀ ਸਰਕਾਰ ਕਿਹੜੀ ਹੈ। ਥਰਮਲ ਜੇ ਜੇ ਕਾਂਗਰਸ ਸਰਕਾਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਦਾ ਉਹਨਾਂ ਨੂੰ ਇੰਨਾ ਹੀ ਤਰਸ ਸੀਗਾ, ਇੰਨਾ ਹੀ ਗੁਰੂ ਨਾਨਕ ਦੇਵ ਜੀ ਦੇ ਨਾਂ ਦਾ ਸਤਿਕਾਰ ਸੀਗਾ ਉਹਨਾਂ ਦੇ ਮਨਾਂ ਦੇ ਵਿੱਚ, ਤਾਂ ਉਹ ਸ੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਨੂੰ ਬੰਦ ਕਰਨ ਦੀ ਬਜਾਏ ਉਹਨੂੰ ਉਹਨੂੰ ਮਾੜਾ ਮੋਟਾ ਨਵੀਨੀਕਰਨ, ਜੇ ਉਹਦੇ 'ਚ ਕੋਈ ਕਮੀ ਸੀ ਉਹਨੂੰ ਕਰਕੇ ਦੁਬਾਰਾ ਉਹਨੂੰ ਚਲਾਉਣਾ ਚਾਹੀਦਾ ਸੀਗਾ। ਪਰ ਇਹਨਾਂ ਨੇ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਦੇ ਜੜ੍ਹਾਂ ਦੇ ਵਿੱਚ ਜਿਹੜਾ ਤੇਲ ਪਾਇਆ ਉਹ ਕਾਂਗਰਸ ਸਰਕਾਰ ਨੇ ਪਾਇਆ। ਅੱਜ ਜੋ ਕਾਂਗਰਸ ਪਾਰਟੀ ਜੋ ਮਰਜ਼ੀ ਵੋਟ ਬੈਂਕ ਲੈਣ ਵਾਸਤੇ, ਵੋਟਾਂ ਲੈਣ ਵਾਸਤੇ ਲੋਕਾਂ ਨੂੰ ਜੋ ਮਰਜ਼ੀ ਪਿੱਟ ਸਿਆਪਾ ਕਰ ਰਹੀ ਹੈ, ਜੋ ਧਰਨੇ ਲਾ ਰਹੀ ਹੈ, ਪਰ ਇਹਨਾਂ ਨੂੰ ਆਪਣੇ ਪਹਿਲਾਂ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ। ਅਸਲ ਦੁੱਖ ਸਾਨੂੰ ਹੋਇਆ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਆ ਆ ਆ ਮੇਰੀ ਫਰਦ ਪਈ ਹੈ ਪਟਵਾਰੀ ਸਾਹਿਬ ਤੋਂ, ਆਹ ਦੇਖੋ, ਆਹ ਸਾਡੇ ਖਸਰਾ ਨੰਬਰ ਹੈ, ਇੱਕ ਸੌ ਉਣਹੱਤਰ ਤੋਂ ਸਟਾਰਟ ਹੋ ਜਾਂਦੇ, ਇੱਕ ਸੌ ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਅਠਾਸੀ, ਉਣਾਨਵੇਂ, ਜਿਹੜੇ ਕਿ ਇੱਕ ਸੌ ਪੱਚੀ ਵਿੱਘਿਆਂ ਦੇ ਨੰਬਰ ਮੇਰੇ ਮੇਰੇ ਮਤਲਬ ਮੇਰੇ ਪੁਰਖਿਆਂ ਦੇ ਨੰਬਰ ਹੈ, ਇਹ ਮੇਰੇ ਪੁਰਖਿਆਂ ਦੇ ਨੰਬਰ ਹੈ। ਇੱਕ ਸੌ ਪੱਚੀ ਵਿੱਘੇ ਜ਼ਮੀਨ, ਇੱਕ ਸੌ ਪੱਚੀ ਵਿੱਘੇ ਜ਼ਮੀਨ ਸਾਡੀ ਥਰਮਲ ਦੇ ਵਿੱਚ ਅਕਵਾਇਰ ਹੋਈ ਵੀ ਆ।
ਇੱਕ ਸੌ ਪੱਚੀ ਵਿੱਘੇ ਜ਼ਮੀਨ ਤੁਹਾਡੀ
ਮੇਰੇ ਕੋਲੇ ਫਰਦ ਪਈ ਹੈ ਜਿਹਦੇ ਥੱਲੇ ਲਿਖਿਆ ਹੋਇਆ ਪੰਜਾਬ ਰਾਜ ਬਿਜਲੀ ਬੋਰਡ ਆ ਲਿਖਿਆ ਹੋਇਆ ਤੁਹਾਡੇ ਕੋਲੇ, ਆ ਪੜ੍ਹ ਸਕਦੇ ਹੋ ਤੁਸੀਂ, ਪੰਜਾਬ ਰਾਜ ਬਿਜਲੀ ਬੋਰਡ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜਿੱਥੇ ਮਰਜ਼ੀ ਦੇਖ ਲਓ, ਆਹ ਪੰਜਾਬ ਰਾਜ ਬਿਜਲੀ ਬੋਰਡ ਲਿਖਿਆ ਹੋਇਆ। ਸਾਡੇ ਪਰਿਵਾਰ ਦੀ ਮਤਲਬ ਮੇਰੇ ਪਿਓ ਦਾਦੇ ਦੀ ਜ਼ਮੀਨ ਇੱਕ ਸੌ ਪੱਚੀ ਵਿੱਘੇ ਪੰਜਾਬ ਸਰਕਾਰ ਨੇ ਜ਼ਮੀਨ ਅਕਵਾਇਰ ਕਰੀ ਸੀ ਬਿਜਲੀ ਬੋਰਡ ਦੇ ਵਾਸਤੇ।
ਤੇ ਥਰਮਲ ਲਾਉਣ ਵਾਸਤੇ। ਪਰ ਅਸੀਂ ਉਦੋਂ ਕੌਡੀਆਂ ਦੇ ਭਾਅ ਜ਼ਮੀਨ ਸਾਡੇ ਤੋਂ ਲਈ ਗਈ। ਪਰ ਚਲੋ ਇਸ ਕਰਕੇ ਸਾਡੇ ਬਜ਼ੁਰਗ ਜਿਹੜੇ ਸੀ ਚੁੱਪ ਕਰਕੇ, ਚਲੋ ਬਠਿੰਡੇ ਸ਼ਹਿਰ ਨੂੰ ਕੋਈ ਸਹੂਲਤ ਮਿਲ ਰਹੀ ਹੈ, ਥਰਮਲ ਲੱਗ ਰਿਹਾ ਜਾਂ ਬਿਜਲੀ ਸਸਤੀ ਮਿਲ ਰਹੀ ਹੈ, ਕਿਉਂਕਿ ਬਿਜਲੀ ਦੀ ਉਸ ਟਾਈਮ ਬਹੁਤ ਕਮੀ ਸੀ ਲੋਕਾਂ ਕੋਲੇ, ਲੋਕ ਦੀਵੇ ਲਾ ਕੇ ਟਾਈਮ ਪਾਸ ਕਰਦੇ ਹੁੰਦੇ ਸੀਗੇ। ਉੱਨੀ ਸੌ ਉਣਹੱਤਰ ਦੇ ਵਿੱਚ ਇਹਨਾਂ ਨੇ ਜ਼ਮੀਨ ਅਕਵਾਇਰ ਕਰੀ ਸੀਗੀ। ਪਰ ਅੱਜ ਜੇ ਸਰਕਾਰ ਉਸ ਜ਼ਮੀਨ ਦਾ ਵਪਾਰੀਕਰਨ ਕਰ ਰਹੀ ਹੈ, ਉਹਨੂੰ ਮਤਲਬ ਕਲੋਨੀਆਂ ਕੱਟ ਕੇ ਵੇਚ ਰਹੀ ਹੈ ਜਾਂ ਪੁੱਡਾ ਦੇ ਥਰੂ ਕੋਈ ਹੋਰ ਕਮਰਸ਼ੀਅਲ ਮਾਰਕੀਟ ਵੇਚ ਕੇ ਉਹ, ਪਰ ਇਹ ਪੰਜਾਬ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ।
ਜੇਕਰ ਜੇਕਰ ਸਰ ਤੁਸੀਂ ਹੁਣ ਇਸ ਤੇ ਰੋਸ ਜ਼ਾਹਿਰ ਕਰ ਰਹੇ ਹੋ, ਤੁਸੀਂ ਕੋਰਟ ਵੀ ਗਏ ਹੋ ਮੇਰੇ ਹਿਸਾਬ ਨਾਲ, ਤੁਸੀਂ ਜੋ ਆਪਣਾ ਜੋ ਲੀਗਲ ਕਾਰਵਾਈ ਸੀ ਉਹ ਵੀ ਕਰ ਰਹੇ ਹੋ, ਤੁਸੀਂ ਕੀ ਮੈਸ ਕੀ ਮੈਸੇਜ?
ਉਹ ਅਸੀਂ ਪ੍ਰੋਸੈਸ ਪੂਰਾ ਕਰ ਰਹੇ ਹਾਂ, ਅੱਗੇ ਅੱਗੇ ਜਾਵਾਂਗੇ, ਹਲੇ ਗਏ ਨਹੀਂ, ਅਸੀਂ ਜਾਵਾਂਗੇ ਅੱਗੇ।
ਮੇਰੀ ਮੇਰੀ ਅੱਜ ਇੱਕ ਦੋ ਬੰਦਿਆਂ ਨਾਲ ਹੋਰ ਵੀ ਗੱਲ ਹੋਈ ਸੀ ਜਿਨ੍ਹਾਂ ਦੀ ਜ਼ਮੀਨ ਇਹਨਾਂ ਦੇ ਇਸ ਗੁਰੂ ਨਾਨਕ ਦੇਵ ਜੀ ਥਰਮਲ ਪਲਾਂਟ ਦੇ ਵਿੱਚ ਆਈ ਹੈ, ਉਹ ਵੀ ਕਹਿੰਦੇ ਸੀ ਅਸੀਂ ਕਾਨੂੰਨ ਦਾ ਸਹਾਰਾ ਲਵਾਂਗੇ।
ਹਾਂਜੀ, ਬਿਲਕੁਲ ਲਵਾਂਗੇ ਜੀ ਅਸੀਂ, ਜੋ ਸਾਡੇ ਹੀਲੇ ਵਸੀਲੇ ਜਿੰਨੀ ਸਾਡੇ ਤੋਂ ਭੱਜ ਨੱਠ ਹੋ ਗਈ ਅਸੀਂ ਕਰਾਂਗੇ। ਸਾਡੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਦਿੱਤੀਆਂ, ਅਸੀਂ ਵਪਾਰ ਕਰਨ ਵਾਸਤੇ ਨਹੀਂ ਦਿੱਤੀਆਂ।
ਤੇ ਇਹਨੂੰ
ਜੇ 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 ਸਾਡੀਆਂ ਜ਼ਮੀਨਾਂ ਦਾ ਵਪਾਰੀਕਰਨ ਹੀ ਕਰਨਾ, ਫਿਰ ਅਸੀਂ ਖੁਦ ਹੀ ਕਰ ਲਾਂਗੇ। ਪੰਜਾਬ ਰਾਜਨੀਤੀਕਰਨ ਅਸੀਂ ਨਹੀਂ ਕਰਨ ਦੇਵਾਂਗੇ, ਅਸੀਂ ਇਹਦੇ ਉੱਤੇ ਪੂਰਾ ਅਸੀਂ ਸੰਘਰਸ਼ ਕਰਾਂਗੇ।
ਰਾਜਨੀਤੀਕਰਨ ਤਾਂ ਹੋ ਹੀ ਜਾਂਦਾ ਜੀ।
ਪੰਜਾਬ ਸਰਕਾਰ ਨੇ ਜੇ ਸਾਡੀ ਜ਼ਮੀਨ ਦਾ ਵਪਾਰੀਕਰਨ ਕਰਨਾ, ਅਸੀਂ ਖੁਦ ਕਰਾਂਗੇ। ਜੇ ਪੰਜਾਬ ਸਰਕਾਰ ਨੇ ਸਾਡੀ ਜ਼ਮੀਨ ਇੰਨੀ ਪੰਜਾਹ ਸਾਲ ਸੱਠ ਸਾਲ ਸਾਡੀ ਜ਼ਮੀਨ ਵਰਤ ਲਈ, ਜਿੰਨੇ ਪੈਸੇ ਲਏ ਸਾਡੇ ਵਾਪਸ ਲੈ ਲਏ, ਉਹਨਾਂ ਦੇ ਪੈਸਿਆਂ ਦਾ ਵਿਆਜ ਨਹੀਂ, ਸਾਡੀ ਜ਼ਮੀਨ ਦਾ ਕਿਰਾਇਆ ਨਹੀਂ ਗਾ, ਗੱਲ ਖਤਮ। ਸਾਡੀ ਜ਼ਮੀਨ ਸਾਨੂੰ ਵਾਪਸ ਕਰੇ, ਅਸੀਂ ਉਹਨੇ ਪੈਸੇ ਵਾਪਸ ਦੇਣ ਨੂੰ ਤਿਆਰ ਆ ਉਹਨਾਂ ਦੇ। ਪਰ ਜੇ ਉਹਨਾਂ ਨੇ ਵਪ- ਬਿਲਕੁਲ, ਜਿਹੜੀ ਪੰਜਾਬ ਸਰਕਾਰ ਨੇ ਸਾਡੀ ਜ਼ਮੀਨ ਉੱਨੀ ਸੌ ਉਣਹੱਤਰ ਚ ਅਕਵਾਇਰ ਕਰੀ ਹੈ, ਅੱਜ ਉਹਨੂੰ ਸੱਠ ਸਾਲ ਪੈਂ ਪਚਵੰਜਾ ਸਾਲ ਹੋ ਚੁੱਕੇ ਹੈ।
ਇਹ ਗੱਲ ਰਿਪੀਟ ਕਰਿਓ ਜੀ।
ਪੰਜਾਬ ਸਰਕਾਰ ਜੇ ਉਹ ਜ਼ਮੀਨ ਦਾ ਵਪਾਰੀਕਰਨ ਕਰੂਗੀ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ, ਨਹੀਂ ਤਾਂ ਜਿੰਨੇ
ਨਹੀਂ, ਤੁਸੀਂ ਆਪਦੇ ਤੁਸੀਂ ਗੱਲ ਫੇਸ ਮੈਂ
ਪਚਵੰਜਾ ਸਾਲ ਸਾਡੀ ਜ਼ਮੀਨ ਜਿਹੜੀ ਪੰਜਾਬ ਸਰਕਾਰ ਨੇ ਵਰਤ ਲਈ ਹੈ, ਪਚਵੰਜਾ ਸਾਲ ਦਾ ਸਾਡਾ ਕੋਈ ਜ਼ਮੀਨ ਦਾ ਨਹੀਂ, ਮੁੱਲ ਤਾਂ ਸਾਨੂੰ ਕੌਡੀਆਂ ਦੇ ਭਾਅ ਸਾਡੀ ਜ਼ਮੀਨ ਲਈ ਹੈ ਉਹਨਾਂ ਨੇ, ਮੁੱਲ ਕਿਹੜਾ ਦਿੱਤਾ?
ਯੂਜ਼ ਕੀਤੀ ਹੂੰ ਪਰ ਤੁਹਾਨੂੰ ਮੁੱਲ ਵੀ ਤਾਂ ਦਿੱਤਾ ਹੀ ਆ, ਤੁਹਾਨੂੰ ਮੁੱਲ ਵੀ ਤਾਂ ਦਿੱਤਾ ਹੀ ਆ ਉਹਦਾ।
ਮੁੱਲ ਕਿਹੜਾ ਦਿੱਤਾ ਉਸ ਟਾਈਮ ਕੌਡੀਆਂ ਦੇ?
ਤੁਸੀਂ ਯਾਨੀ ਕਿ ਸੈਂਟੀਮੈਂਟਲ ਹੋ ਕੇ ਜਾਨੀ
ਅਸੀਂ ਤਾਂ ਅਸੀਂ ਤਾਂ ਬਿਲਕੁਲ ਸੈਂਟੀਮੈਂਟਲ ਕਰ ਰਿਹਾ। ਉੱਨੀ ਸੌ ਉਣਹੱਤਰ ਦੇ ਵਿੱਚ ਸਾਡਾ ਜਨਮ ਹੋਇਆ, ਸਾਡੇ ਜਨਮ ਤੋਂ ਪਹਿਲਾਂ ਸਾਡੀ ਜ਼ਮੀਨ ਉਹਨਾਂ ਨੇ ਖੋਹ ਲਈ ਪੰਜਾਬ ਸਰਕਾਰ ਨੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ। ਅੱਜ ਲੋਕਾਂ ਨੂੰ ਸਹੂਲਤ ਦੇਣ ਦੀ ਬਜਾਏ ਉਹ ਵਪਾਰ ਕਰ ਰਹੀ ਹੈ,
ਤੁਹਾਨੂੰ ਤੁਸੀਂ ਕਿੱਥੇ ਸੈਟੀਸਫਾਈ ਹੋਵੋਗੇ?
ਲੱਖਾਂ ਕਰੋੜਾਂ ਦੇ ਹਿਸਾਬ ਨਾਲ ਪਲਾਟ ਵੇਚੂਗੀ ਵੀ ਜਿਹੜੀ ਪੰਜਾਬ ਸਰਕਾਰ ਹੈ। ਸਾਨੂੰ ਸਾਡਾ ਜਾਂ ਉਹਦੇ ਵਿੱਚ ਸਾਡਾ ਬਣਦਾ ਹੱਕ ਦੇਵੇ ਸਾਨੂੰ, ਉਸ ਵਪਾਰੀਕਰਨ ਦੇ ਵਿੱਚ ਸਾਡਾ ਕੋਈ ਸ਼ੇਅਰ, ਸਾਡਾ ਕੋਈ ਹਿੱਸਾ ਰੱਖੇ ਸਰਕਾਰ ਸਾਡੀਆਂ ਜ਼ਮੀਨਾਂ ਦੇ ਭਾਅ, ਸਾਨੂੰ ਉਹਦੇ ਵਿੱਚ ਰੱਖੇ, ਸਾਨੂੰ ਉਹਦੇ ਵਿੱਚੋਂ ਕੁਛ ਨਾ ਕੁਛ ਸਾਡਾ ਜਿਹੜਾ ਮਿਲਣਾ ਚਾਹੀਦਾ ਸਾਨੂੰ, ਜਿਹੜੀ ਸਾਡੀ ਜ਼ਮੀਨ ਦੀ ਵੈਲਿਊ ਹੈ ਅੱਜ ਮੁੱਲ ਆ, ਸਾਨੂੰ ਉਹਦੇ ਵਿੱਚੋਂ ਮਿਲਣਾ ਚਾਹੀਦਾ। ਅਸੀਂ ਇਹ ਇਹਦਾ ਬਿਲਕੁਲ ਕੋਰਟ ਦਾ ਸਹਾਰਾ ਲਵਾਂਗੇ, ਅਸੀਂ ਅਸੀਂ ਜਾਵਾਂਗੇ ਜਿੱਥੋਂ ਤੱਕ ਸਾਡੇ ਤੋਂ ਜਾਇਆ ਗਿਆ। ਸਾਡੀਆਂ ਜ਼ਮੀਨਾਂ ਅਕਵਾਇਰ ਕਰੀਆਂ, ਉਹ ਬਿਜਲੀ ਬੋਰਡ ਵਾਸਤੇ ਕਰੀਆਂ ਸੀ, ਲੋਕਾਂ ਨੂੰ ਪਬਲਿਕ ਇਹ ਪਬਲਿਕ ਪਰਪਜ਼ ਵਾਸਤੇ ਜ਼ਮੀਨਾਂ ਅਕਵਾਇਰ ਕਰੀਆਂ ਜਿੱਥੇ ਪਬਲਿਕ ਨੂੰ ਸਹੂਲਤ ਮਿਲਦੀ ਹੈ, ਜਿੱਥੋਂ ਕੋਈ ਪ੍ਰੋਜੈਕਟ ਲਾ ਕੇ। ਇਹ ਨਹੀਂ ਹੁੰਦਾ ਕਿ ਪਬਲਿਕ ਤੋਂ ਪੈਸਾ ਕਰੋੜਾਂ ਰੁਪਏ ਦੇ ਹਿਸਾਬ ਨਾਲ ਪੈਸਾ ਉਹਨੂੰ ਵੇਚ ਕੇ ਪੈਸਾ ਵੱਟਿਆ ਜਾਵੇ। ਅਸੀਂ ਕਹਿੰਦੇ ਅੱਜ ਵੀ ਪੰਜਾਬ ਸਰਕਾਰ ਉੱਥੇ ਬਿਜਲੀ ਪੈਦਾ ਕਰੇ, ਸੋਲਰ ਪਲਾਂਟ ਲਾਏ, ਸਾਨੂੰ ਕੋਈ ਇਤਰਾਜ਼ ਨਹੀਂ ਗਾ, ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ।
ਅੱਛਾ, ਫੇਰ ਕੋਈ ਤਰ੍ਹਾਂ ਅਗਰ ਸੋਲਰ ਪਲਾਂਟ ਉੱਥੇ ਲਗਾ ਦੇਣਗੇ।
ਜੇ ਪੰਜਾਬ ਸਰਕਾਰ ਉੱਥੇ ਪੂਰਾ ਜਿੰਨੀ ਇਹਦੀ ਜ਼ਮੀਨ ਹੈ ਉਹਦੇ ਉੱਤੇ ਸੋਲਰ ਪਲਾਂਟ ਲਾ ਦੇ ਤਾਂ ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ ਤੇ ਅਸੀਂ ਉਹਦੇ ਨਾਲ ਸਹਿਮਤ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਬਠਿੰਡਾ ਸ਼ਹਿਰ ਦੇ ਲੋਕਾਂ ਨੂੰ ਉਹ ਜਿਹੜੀ ਬਿਜਲੀ ਆ ਉਹ ਸਸਤੇ ਭਾਅ ਦੇਵੇ ਉਹ।
ਬਹੁਤ ਅੱਛੀ ਸੋਚ ਰੱਖੀ ਇਹਨਾਂ ਨੇ ਸਿੱਧੂ ਸਾਹਿਬ ਨੇ ਤੁਹਾਡੇ ਸਾਹਮਣੇ। ਇਹਨਾਂ ਨੇ ਕਿਹਾ ਕਿ ਉੱਥੇ ਸੋਲਰ ਪਲਾਂਟ ਜਿਹੜੀ ਬਿਜਲੀ ਪੈਦਾ ਕਰਨ ਲਈ ਜ਼ਮੀਨ ਲਿੱਤੀ ਗਈ ਹੈ, ਉੱਥੇ ਬਿਜਲੀ ਹੀ ਪੈਦਾ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਤੁਹਾਡਾ।